ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਭਣ ਵੈੜ ਦਿਖਾਉਣਾ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਸੋ ਵੀਰ ਕੋਲ ਹੋਰ ਵੀ ਕਾਫੀ ਮਾਲ ਹੁੰਦਾ ਹਰ ਵਕਤ, ਮੰਨ ਕੇ ਚੱਲੋ ਰੂਟੀਨ ਦੇ ਵਿੱਚ ਦੂਜੇ ਤੀਜੇ ਦਿਨ ਵੀਡੀਓ ਆਪਣੇ ਚੈਨਲ 'ਤੇ ਅਪਲੋਡ ਹੁੰਦੀ ਰਹਿੰਦੀ ਆ। ਸੋ ਡਿਟੇਲ ਵੀਰ ਤੋਂ ਪੁੱਛਦੇ ਆ, ਇਹਦੇ ਬਾਰੇ ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾ ਬਾਈ ਭਾਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈਗਾ 9877868299, ਦੂਜਾ ਨੰਬਰ ਹੈਗਾ 79735 50846।
ਜਿਹੜੇ ਆਪਾਂ ਵੈੜ ਦੇਖੀ ਆ ਨਾ ਜੀ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਬੈਠ ਸੂੰਦੀ ਹੈਗੀ।
ਠੀਕ ਹੈ।
ਤੇ
ਤੇ ਇਹਦੇ ਦੋ ਬੰਤਾਂ ਮੇਲ ਜਿਹਾ ਦਿਖਾਈ ਦਿੰਦਾ ਹਨਾ?
ਹਾਂ ਬਾਈ, ਸਾਹੀਵਾਲ ਤੇ ਜਰਸੀ ਦਾ ਮੇਲ ਆਗਾ। ਐ ਮੰਨ ਕੇ ਚੱਲ ਕੋਈ ਸਾਹੀਵਾਲ ਤੇ ਕੋਈ ਜਰਸੀ ਦਾ ਹੈ, 50-50% ਆ ਜੀ।
ਠੀਕ ਹੈ, ਮੰਨ ਕੇ ਚੱਲੀਏ ਇੱਕ ਤਰ੍ਹਾਂ ਦੀ ਮੱਝ ਹੀ ਆ ਗਈ ਇਹ।
ਇੱਕ ਤਰ੍ਹਾਂ ਦੀ ਮੱਝ ਆ ਬਾਈ ਇਹ ਤਾਂ, ਠੰਡੀ ਠੁੱਡੀ ਇੰਨੀ ਕੁ ਹੈਗੀ ਹਨਾ, ਤੇ ਬਹੁਤ ਠੰਡੀ ਬੈਠ ਹੈਗੀ।
ਠੀਕ, ਸੂਆ ਕਿਹੜਾ ਸੂੰਦੀ ਹੈ?
ਸੂਆ ਬਾਈ ਦੂਜਾ ਜੀ, ਦੇਖੀ ਲੈ ਜਿੱਧਰ ਮਰਜੀ ਪਾਸੇ ਬਹਿ ਜਾ ਬਾਈ। ਮੁੱਠੀ ਮੁੱਠੀ ਵਾਲਾ ਥਣ ਲੱਗਿਆ ਲੈ, ਮੁੱਠੀ ਮੁੱਠੀ ਵਾਲਾ ਥਣ ਲੱਗਿਆ ਹੋਇਆ।
ਦੂਜਾ ਸੂਆ ਸੂੰਦੀ ਆ। ਠੰਡੀ ਸੀਲ ਦਾ ਕੋਈ ਅੰਤ ਨਹੀਂ।
ਬਾਲੀ ਆਸਲਾ ਬਾਈ, ਬਾਲਾ ਰੇ ਨਾਲ ਪੀਸ ਆ।
ਤੇ ਪਹਿਲੇ ਸੂਏ ਮਾਲਕਾਂ ਨੇ ਦੱਸਿਆ ਹੋਣਾ ਦੁੱਧ ਆਪਾਂ ਨੂੰ ਕਿੰਨਾ, ਮੰਨ ਕੇ ਚੱਲੇ ਵੀ 20 ਕਿਲੋ ਦੁੱਧ ਇਹਦਾ ਪਲੂਣ ਦਾ ਪਾਇਆ।
21 ਕਿਲੋ ਦੁੱਧ ਦਿੱਤਾ ਗਿਆ ਜੀ, 20 ਕਿਲੋ ਖੁੱਲਾ ਚੱਲੀ ਵੀ ਆ।
ਤੇ ਹੁਣ ਦਿਨ ਰਹਿ ਗਏ 10 ਹਨਾ।
ਨਹੀਂ ਲੋ 5-7 ਦਿਨ ਦੀ ਮਸੀਂ ਲਊ ਬਾਈ ਇਹ।
ਠੀਕ ਹੈ, ਹਫਤਾ ਸੂਣ ਚ ਬਾਕੀ।
ਹਾਂ, ਹਫ਼ਤਾ ਲਊ ਮਸਾਂ ਹੀ ਪੈਂਡਿੰਗ ਆ ਇਹਦਾ ਬੈਠ ਦਾ।
ਠੀਕ ਹੈ, ਤੇ ਇਸ ਵਾਰ ਅੰਦਾਜ਼ਾ ਲਾ ਕੇ ਚੱਲੇ ਆਪਾਂ ਪਲੀ ਪੁਲੀ ਵੀ ਖੈਰ ਬਹੁਤ ਚੰਗੀ ਆ ਹਨਾ।
ਹੂੰ ਹੂੰ ਮੱਝ ਜਿੰਨੀ ਚੌੜੀ ਆ ਬਾਈ, ਮੱਝ ਜਿੰਨੀ ਪਿੱਠ ਚੌੜੀ ਹੈ ਜੀ
ਆਪਾਂ ਜੱਟ ਸੌਦਾ ਗਰਮੀ ਦਾ ਹਿਸਾਬ ਲਾ ਕੇ ਚੱਲੇ ਵੀ 20 ਕਿਲੋ ਵਾਲੀ ਮੱਝ ਨੂੰ ਮੁਕਾਬਲਾ ਕਰੂਗਾ ਇੱਕ ਇਹ।
ਬਾਈ। ਕਰੂਗੀ 23-24 ਕਿਲੋ ਖੁੱਲਾ ਦਿੰਦੀ ਹੈ ਬਾਈ, 6 6.5 ਜ਼ੀਰੋ ਬੈਂਡ ਆਉਂਦੀ ਆ ਬੈਠ ਦੀ।
ਠੀਕ ਹੈ, ਜਿਹਨੇ ਦੁੱਧ ਪੀਣ ਦੀ ਖਾਤਰ ਮੈਂ ਰੱਖਣੀ ਆ ਵੀ ਪਰਿਵਾਰ ਵੱਡਾ ਹੈਗਾ ਹਨਾ, ਤੇ ਦੁੱਧ ਪੱਤ ਦਾ ਚੰਗਾ ਨਾ ਗਲਾਊ ਜਮਾ ਕਰੇ।
ਹਾਂ ਹਾਂ, ਮੈਂ ਕਹਣਾ ਬਈ ਐ ਨਿਆਰੇ ਲਿਆ ਦੂਗੀ, ਠੀਕ ਹੈ ਨਾ ਗੱਲ। 5-7 ਕਿਲੋ ਦੁੱਧ ਡੈਰੀ 'ਚ ਹੀ ਪਾਊਗੀ, ਚਾਹੇ 15 ਕਿਲੋ ਦੁੱਧ ਘਰੇ ਰੱਖੀ ਜਾਏ ਬੰਦਾ।
ਠੀਕ ਹੈ, ਤੇ ਚੀਪਾ ਚੂਪਾ ਥਣਾਂ ਦੀ ਓਕੇ ਆ।
ਬਾਈ ਮੈਂ ਕਹਣਾ ਔਖੇ ਐ ਚੀਚੀਆਂ ਵਾਂਗੂ ਡੇਗਦੀ ਹੈ ਧਾਰ ਵੀ,
ਠੀਕ ਹੈ, ਹਾਲੇ ਤਾਂ ਗੂੰਦ ਹੀ ਮਾਰਦੀ ਹੋਣੀ ਹੈ ਨਾ।
ਗੂੰਦੀ ਮਾਰਦੀ ਬਈ। ਦੇਖੀ ਬਾਹਲੀ ਆਸਰਾ, ਬਾਹਲੀ ਠੰਡੀ ਆ, ਜਿਵੇਂ ਮਰਜੀ ਆਓ ਕਰੀ ਚੱਲ, ਬਾਹਲੀ ਠੰਡੀ ਹੈਗੀ।
ਠੀਕ ਹੈ, ਤੋਰੀ ਫਿਰ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਜਰਸੀ ਦਾ ਤੇ ਸਾਹੀਵਾਲ ਦਾ ਮੇਲ ਆ, ਦੋਨੇ ਬੰਤੀ।
ਬੱਚਾ ਜਿਹੜਾ ਮਰਜੀ ਲੈ ਲੈ ਤੂੰ ਚਾਹੇ।
ਠੀਕ ਹੈ, ਚਾਹੇ ਆਪਾਂ ਜਰਸੀ ਦਾ ਸੀਮਨ ਰਖਾਈ ਚੱਲੀਏ ਹਨਾ, ਤੇ ਮੂੰਹ ਮੱਥੇ ਤੋਂ ਜਰਸੀ ਪੈਂਦੀ ਹੈ ਹਨਾ ਇਹ।
ਹਾਂ ਬਈ, ਥਣ ਦੇ ਐ ਮੱਝਾਂ ਦੇ ਥਣ ਲੱਗੇ ਹੋਏ ਨੇ, ਹੱਥੀ ਚਵਾਈ ਵਾਲੇ, ਬੁੜੀਆਂ ਚੋਈ ਜਾਣ ਚਾਹੇ ਕੁੜੀਆਂ ਚੋਈ ਜਾਣ।
ਸੋ ਹਵਾਨਾ ਦੇਖੋ, ਬਿਲਕੁਲ ਅੱਗੇ ਪਿੱਛੇ ਦਾ ਹਵਾਨਾ ਪੂਰਾ ਫਿਟਿੰਗ ਵਾਲਾ।
ਤੇ
ਹਜੇ ਤਾਂ ਇਹਦਾ ਹਫਤਾ ਸੂਣ ਚ ਬਾਕੀ ਪਿਆ। ਹਫ਼ਤਿਆਂ ਦਾ ਜਿਵੇਂ ਕਹਿੰਦਾ ਸਿੱਧੀਓ ਸੱਪ ਬਣ ਗਈ ਖਾ ਕੇ ਮਾਲ ਪਰਾਇਆ, ਉਹ ਗੱਲ ਆ, ਇਹਨੇ ਕੁਛ ਦਾ ਕੁਛ ਬਣ ਜਾਣਾ। ਤੇ ਕੱਚੀ ਕੱਚੀ ਆ ਗੱਲੀ ਹਜੇ ਇਹ।
5-4 ਦਿਨ ਦੀ ਕੱਚੀ ਕੱਚੀ ਜ਼ਰੂਰ ਆ ਬਈ।
ਠੀਕ ਹੈ,
ਮੂੰਹ ਮਾਂ ਬੜਾ ਸੋਹਣਾ, ਮੂੰਹ ਦਾ ਐਂ ਲਾਇਆ ਜਿਵੇਂ ਜਰਸੀ ਵਾਲਾ ਹੁੰਦਾ ਗਾ।
ਤੇ ਰੇਟ ਵਗੈਰਾ ਕੀ ਰਹੂ ਇਹਦਾ?
ਰੇਟ ਬਈ ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼ ਜੀ।
ਚੀਜ਼ ਦੇ ਹਿਸਾਬ ਨਾਲ ਜਮਾ ਹਨਾ।
ਹਾਂ, ਚੀਜ਼ ਦੇ ਹਿਸਾਬ ਨਾਲ ਜੀ।
ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਕੰਟੈਕਟ ਨੰਬਰ ਹੈ 9877868299, ਦੂਜਾ ਨੰਬਰ ਹੈਗਾ 79735 50846। ਇਹ ਵੱਡੇ ਭਰਾ ਦਾ ਨੰਬਰ ਆ ਬਾਈ। ਤੇ ਆਪਾਂ ਦੁਬਾਰੇ ਹੱਥ ਮਾਰ ਕੇ ਵੀ ਦਿਖਾ ਦਿੰਦੇ ਹੈਗੇ। ਬਾਈ ਠੰਡੀ ਹੈਗੀ ਲੈ,
ਸੋ ਠੰਡੀ ਸੀਲ ਦਾ ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ।
ਉਹਦੇ ਬੰਦੇ ਬਾਈ ਬੇਫਿਕਰ ਹੋ ਜੇ, ਕੋਈ ਚੱਕਰ ਹੀ ਨਹੀਂ। ਲੈ ਮੁੱਠੀ ਮੁੱਠੀ ਵਾਲਾ ਖਾਣਾ ਕਰਾ ਕਿ ਬਣੂ ਬਹੁਤ ਆ ਇਹ, ਬੜੀਆਂ ਪਲਾਈਆਂ ਪਈਆਂ ਨੇ, ਅੱਗੇ ਪਿੱਛੇ ਆ ਬੰਦਾ, ਜਿੰਨੀ ਮੂਹਰਾ ਉਨੀ ਪਿੱਛੇ ਆ।
ਸੋ ਕਿਸੇ ਵੀ ਵੀਰ ਦੇ ਇਹ ਬੈੜ ਪਸੰਦ ਹੋਵੇ। ਠੀਕ ਹੈ, ਪਲਾਂਜਾਂ ਪਲੂੰਜਾਂ ਬਹੁਤ ਪਈਆਂ ਹਨ। ਠੀਕ ਹੈ, ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਹਾਂ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।